ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਕਿਤੇ ਵੀ ਆਏ ਆ ਨਾ, ਅੱਜ ਮੇਰਾ ਮਨ ਬਹੁਤ ਹੀ ਉਦਾਸ ਆ। ਇਹ ਇੱਕ ਟਾਈਮ ਬਿਜਲੀ ਦਾ ਬਹੁਤ ਹੀ ਵਧੀਆ ਮਕੈਨਿਕ ਸੀ, ਮਤਲਬ ਬਿਜਲੀ ਦਾ ਕੰਮ ਸਾਰਾ ਹੀ ਜਾਣਦਾ ਸੀ। ਸਾਡੇ ਪਿੰਡ 'ਚੋਂ ਪਹਿਲਾ ਬੰਦਾ ਸੀ ਜਿਹੜਾ ਕਲਰ ਟੀਵੀ ਨੂੰ ਠੀਕ ਕਰ ਲੈਂਦਾ ਹੁੰਦਾ ਸੀ। ਇਹਦਾ ਨਾਂ ਮਹਿਮਾ ਜੀ। ਇਹ ਬਿਜਲੀ ਮਹਿਕਮੇ ਵਾਲਿਆਂ ਨਾਲ ਵੀ ਕੰਮ ਕਰਦਾ ਸੀ। ਉੱਥੋਂ ਹੀ ਵਿਚਾਰੇ ਨੂੰ ਇਹਨੂੰ ਕਰੰਟ ਲੱਗ ਗਿਆ ਤੇ ਦੋਵੇਂ ਇਹਦੀਆਂ ਬਾਹਾਂ ਵੱਢੀਆਂ ਗਈਆਂ ਤੇ ਇੱਕ ਲੱਤ ਵੱਢੀ ਗਈ ਤੇ ਅੱਜ ਇਹ ਕੋਈ ਵੀ ਕੰਮ ਨਹੀਂ ਕਰ ਸਕਦਾ। ਘਰ 'ਚੋਂ ਵਿਚਾਰਾ ਇਕੱਲਾ ਹੀ ਕਮਾਉਣ ਵਾਲਾ ਸੀ ਤੇ ਵੇਖ ਕੇ ਭਰਾ ਆਪਦੀ ਵੀ ਰੂਹ ਕੰਬ ਜਾਂਦੀ ਆ। ਵੇਖ, ਮਾਂ ਨਾਲ ਗੱਲ ਕਰਦੇ ਆ, ਉਹਦੀ ਮਾਂ ਨੂੰ ਵਿਚਾਰੀ ਨੂੰ ਇਸ ਚੀਜ਼ ਦੇ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਨ ਬਹੁਤ ਉਦਾਸ ਆ।
ਹਾਂਜੀ, ਬਹੁਤ ਦੁਖੀ ਹੈ ਜੀ। ਮੇਰਾ ਮਹਿਮਾ ਸਿੰਘ ਬਿਜਲੀ ਮਹਿਕਮੇ 'ਚ ਕੰਮ ਕਰਦਾ ਸੀ ਜੀ, ਪ੍ਰਾਈਵੇਟ।
ਠੀਕ ਹੈ।
ਕੋਈ ਐਸਾ ਮਹਾਰਾਜ ਦੀ ਕੁਦਰਤ ਨਾਲ ਕਰੰਟ ਲੱਗ ਗਿਆ ਜੀ, ਦੋਨੇ ਬਾਹਾਂ ਕੱਟ ਹੋ ਗਈਆਂ।
ਠੀਕ ਹੈ ਜੀ।
ਇਕੱਲਾ ਹੀ ਬੱਚਾ ਕਮਾਉਣ ਵਾਲਾ ਸੀ ਜੀ, ਤੇ ਸਾਡੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ, ਪਰ ਇੱਕ ਸੂਰਤ ਦੀਂਹਦੀ ਹੈ ਜੀ ਬੈਠੀ, ਪਰ ਮੇਰੇ ਬੱਚੇ ਨੂੰ ਕੋਈ ਮਹਾਰਾਜ ਦੀ ਕੋਈ ਕਿਰਪਾ ਹੋਣੀ ਚਾਹੀਦੀ ਹੈ ਜੀ। ਹਾਂ।
ਬਈ ਮਾਤਾ ਜੀ, ਮੈਂ ਜਦੋਂ ਇਹ ਮਤਲਬ ਮੈਨੂੰ ਮਿਲਦਾ, ਮੇਰੇ ਨਾਲ ਮਜ਼ਾਕ ਕਰਦਾ ਸੀ, ਮਜ਼ਾਕੀਆ ਬਹੁਤ ਸੀ, ਪਰ ਅੱਜ ਇਹਦੇ ਦੇ ਮੂੰਹ ਤੇ ਉਹ ਖੁਸ਼ੀ ਨਹੀਂ ਰਹਿ ਗਈ।
ਹਾਂਜੀ।
ਹਾਂ, ਕਿਉਂਕਿ ਜਦੋਂ ਬੰਦਾ ਤੰਦਰੁਸਤ ਹੋਵੇ, ਖੁਸ਼ੀ ਮਾਤਾ ਉਦੋਂ ਹੀ ਆਉਂਦੀ ਆ।
ਸਾਨੂੰ ਜੀ ਆਪਦੇ ਬੱਚੇ ਦੀਆਂ ਬਾਹਾਂ ਵੇਖ ਕੇ ਆਪਦੀਆਂ ਬੱਚਾ ਨਹੀਂ ਚੰਗੀਆਂ ਲੱਗਦੀਆਂ ਆਪਦੀਆਂ ਬਾਹਾਂ ਸਾਨੂੰ ਅੱਜ। ਹਾਂਜੀ, ਅਸੀਂ ਬੱਚੇ ਬੰਨੀਓਂ ਬਹੁਤ ਆਤਮਾ ਸਾਡੀ ਦੁਖੀ ਹੈ ਜੀ, ਇਸ ਮਹਿਮੇ ਸਿੰਘ ਬੰਨੀਓਂ। ਹਾਂ।
ਇਹ ਮਾਂ ਦੇ ਭਾਈ ਅੰਦਰ ਵੜ ਕੇ ਕੋਈ ਦੇਖ ਨਹੀਂ ਸਕਦਾ ਕਿਉਂਕਿ ਮਾਂ ਨੇ ਜੰਮਿਆ ਹੁੰਦਾ ਨਾ, 9 ਮਹੀਨੇ ਆਪਦੇ ਕੁੱਖ 'ਚ ਪਾਲਿਆ ਹੁੰਦਾ।
ਜੀ। ਹਾਂਜੀ।
ਉਦੋਂ ਬਾਅਦ ਇਹਨੂੰ ਕਾਬਲ ਵੀ ਬਣਾਇਆ। ਇਹਨੂੰ ਬਿਜਲੀ ਦਾ ਐਡਾ ਵਧੀਆ, ਸਾਡੇ ਪਿੰਡ 'ਚੋਂ ਪਹਿਲਾ ਬਿਜਲੀ ਦਾ ਜਿਹੜਾ ਕਲਰ ਟੀਵੀ, ਉਦੋਂ ਟੀਵੀ ਕੋਈ ਹੱਥ ਨਹੀਂ ਲਾਉਂਦਾ, ਸ਼ਹਿਰ ਜਾਂਦੇ ਸੀ। ਉਦੋਂ ਇਹ ਮਹਿਮਾ ਜੀ ਸਾਡਾ ਵੀ ਟੀਵੀ ਕਰਾਉਣਾ ਸੀ, ਇਹ ਤੋਂ ਠੀਕ ਆਉਂਦੇ ਹੁੰਦੇ ਸੀ। ਪਰ ਅੱਜ ਮਹਾਰਾਜ ਨੇ ਇਹਦੇ ਤੇ ਮਤਲਬ ਕੋਈ ਤਰਸ ਨਹੀਂ ਕੀਤਾ, ਪਰ ਮਹਾਰਾਜ ਦਾ ਭਾਣਾ ਭਾਈ ਮੰਨਣਾ ਪੈਂਦਾ, ਇਹ ਮੈਨੂੰ ਵੀ ਪਤਾ। ਪਰ ਮਹਾਰਾਜ ਨੇ, ਮੈਂ ਫੇਰ ਵੀ ਕਹਿਣਾ ਵੀ ਬਹੁਤ ਮਾੜੀ ਕੀਤੀ ਸਾਡੇ ਪਰਿਵਾਰ ਨਾਲ। ਤੁਸੀਂ ਮਿਸਿਜ ਜੀ ਇਹਨਾਂ ਦੇ ਘਰ ਵਾਲੇ ਹੋ ਨਾ? ਬਹੁਤ ਹੀ ਜ਼ਿਆਦਾ ਮਹਾਰਾਜ ਨੇ, ਮੈਂ ਕਹਿਣਾ, ਕੁਛ ਵੀ ਨਹੀਂ ਸੋਚਿਆ ਆਪਣੇ ਵਾਸਤੇ ਵੀ ਇੱਕ ਹੀ ਆਪਣੇ ਘਰੇ ਕਮਾਉਣ ਵਾਲਾ ਸੀ ਤੇ ਉਹੀ ਬਿਜਲੀ ਮਹਿਕਮੇ 'ਚ ਕੰਮ ਕਰਦਾ ਕਰਦਾ ਵੀ ਪ੍ਰਾਈਵੇਟ ਤੌਰ ਤੇ ਕੰਮ ਕਰਦਾ, ਉਹਨੂੰ ਕਰੰਟ ਹੀ ਲੱਗਿਆ ਸੀ ਨਾ?
ਕਰੰਟ 2 ਸਾਲ ਹੋ ਗਏ।
2 ਸਾਲ ਹੋ ਗਏ। ਵੀ ਉੱਪਰੋਂ ਡਿੱਗ ਪਏ ਸੀ?
ਨਹੀਂ ਜੀ, ਉੱਥੇ ਚੈਨਾਂ ਟੰਗੇ ਗਏ ਸੀ।
ਟੰਗੇ ਗਏ ਸੀ ਤੇ ਮੈਂ ਸੁਣਿਆ ਜੀ ਸਾਰੇ ਪਿੰਡ ਦਾ ਸਹਿਯੋਗ ਨਾਲ ਬਚੇ ਆ।
ਪਿੰਡ ਦੀ ਮਦਦ ਕਰਕੇ ਇਲਾਜ ਹੋ ਗਿਆ।
ਵੀ Gurusar ਸਾਹਿਬ ਨੇ ਆਪਣੇ ਸਾਰੇ ਨੇ ਮਤਲਬ ਇੱਥੇ ਨਿੱਕੇ ਮੋਟੇ ਬੰਦਾ ਕੋਈ ਵੀ ਆਪਣੇ ਇੱਥੇ ਭੱਜੇ ਆ, ਫੇਰ ਇਹਨਾਂ ਦੀ ਜਾਨ ਬਚੀ ਆ। ਐਦਾਂ ਹੀ ਹੈ ਨਾ ਜੀ?
ਪਿੰਡ ਦੇ ਸਹਿਯੋਗ ਨਾਲ ਇਲਾਜ।
ਪਿੰਡ ਦੇ ਸਹਿਯੋਗ ਨਾਲ। ਵੀ ਐਂ ਆਪਾਂ ਕਹਿ ਦਿੰਦੇ ਆ, ਕਈ ਬੰਦੇ ਕਹਿੰਦੇ ਆ, ਅਸੀਂ ਐਂ ਦੁਖੀ ਆ, ਐਂ ਦੁਖੀ ਆ। ਬਾਈ, ਆਹ ਦੁੱਖ ਵੇਖੋ, ਆਹ ਦੇਖੋ, ਆਹ ਬੰਦਾ ਦੇਖ ਲਓ, ਕਿੱਥੇ ਇਹਦੀਆਂ ਦੋਵੇਂ ਬਾਹਾਂ ਕੰਮ ਕਰਦੀਆਂ ਸੀ। ਅੱਜ ਦੇਖੋ ਵੀਰੇ, ਆਹ ਵੇਖੋ ਵੀਰੇ।
ਚੱਲ ਵੀ ਨਹੀਂ, ਆਹ ਲੱਤ ਵੱਢੀ ਹੋਈ ਆ, ਸਾਰੀ ਜੋੜੀ ਹੋਈ ਆ ਲੱਤ ਵੀਰੇ, ਚੱਲ ਵੀ ਨਹੀਂ ਸਕਦੇ। ਆਹ ਵੇਖੋ ਜੀ ਕਿੱਥੋਂ ਤੱਕ ਇਹਦਾ ਵਿਚਾਰੇ ਦਾ ਮਾਰ ਆ। ਸਾਰਾ ਦਿਨ ਇਹ ਪੈ ਕੇ ਕੱਟਦੇ ਆ। ਇਹਦੀ ਜਿਹੜੀ ਮਿਸਿਜ ਆ, ਇਹਨੂੰ ਉਹ ਕੁਰਸੀ, ਆਹ ਦੇਖੋ ਜੀ, ਇਹ ਤੇ ਬਹਾ ਕੇ ਵਿਚਾਰੀ ਲੈਟਰਿੰਗ ਬਾਥਰੂਮ ਕਰਾਉਂਦੀ ਆ।
ਲੈਟਰਿਨ ਕਰਾਉਂਦੀ ਹੈ ਭਾਗੇ।
ਇਹ ਬਹੁਤ ਹੀ ਦੁੱਖ ਹੁੰਦੇ ਆ ਭਰਾ ਜੀ। ਇਹ ਜੇ ਕਿਸੇ ਦੇ ਘਰੇ ਜਾਓ ਨਾ, ਕਹਿੰਦੇ ਆ ਨਾਨਕ ਦੁਖੀਆ ਸਭ ਸੰਸਾਰ। ਇੱਥੇ ਭਾਈ ਕੋਈ ਵੀ ਨਹੀਂ ਸੁਖੀ, ਹਰ ਘਰੇ ਦੁੱਖ ਆ, ਪਰ ਇਹਨਾਂ ਦੇ ਬਹੁਤ ਹੀ ਜ਼ਿਆਦਾ ਕਹਿਰ ਕਹਿਰ ਹੀ ਹੋ ਗਿਆ ਇੱਕ ਹਿਸਾਬ ਦਾ, ਇਹਨੂੰ ਕਹਿਰ ਹੀ ਕਹਿ ਸਕਦੇ। ਜੋ ਘਰ ਦਾ ਜਿਹੜਾ ਨੌਜਵਾਨ ਆ ਕਮਾਉਣ ਵਾਲਾ, ਅੱਜ ਆ ਬੈਠਾ, ਨਹੀਂ ਤਾਂ ਇਹ ਮੇਰੇ ਨਾਲ ਹੁਣ ਨੂੰ 50 ਗੱਲਾਂ ਕਰ ਜਾਂਦਾ। ਮੈਨੂੰ ਇਹਦਾ ਚਿਹਰਾ ਦੇਖ ਕੇ ਭਰਾ ਅੱਜ ਆਪ ਨੂੰ ਆਪ ਦੇ ਅੰਦਰੋਂ ਹੀ ਐਂ ਮਹਾਰਾਜ ਤੂੰ ਕਿਤੇ ਵੀ ਆ ਵੀ ਉਹਨੂੰ ਮੇਰੇ ਭਰਾ ਨੂੰ ਉਵੇਂ ਕਰ ਪਹਿਲਾਂ ਨੂੰ। ਮਹਿਮਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਮਹਿਮਾ ਸਾਹਿਬ, ਤੁਸੀਂ ਫੇਰ ਵੀ ਮਤਲਬ ਹੌਸਲਾ ਨਹੀਂ ਹਾਰਿਆ ਵੀ ਤੁਸੀਂ ਫੇਰ ਵੀ?
ਬਈ ਹੌਸਲਾ ਰੱਖਣਾ ਪੈਂਦਾ।
ਰੱਖਣਾ ਪੈਂਦਾ ਬਾਈ, ਰੱਖਣਾ ਪੈਂਦਾ।
ਰੱਖਣਾ ਫੇਰ ਹੀ ਹੈ।
ਹਾਂ, ਫੇਰ ਰੱਖਣਾ ਪੈਂਦਾ। ਪਰ ਕੁਛ ਵੀ ਲਾ ਲਾ ਮਹਿਮਾ ਜੀ, ਵੀ ਮੈਂ ਕੀ ਬੋਲਾਂ ਯਾਰ, ਮੇਰੇ ਨਾਲ ਅੰਦਰੋਂ ਗੱਲਾਂ ਖਤਮ ਹੋ ਗਈਆਂ ਕਿ ਹੋ ਜਾਂਦੀਆਂ ਮਾਤਾ। ਵੀ ਮਹਿਮਾ ਜੀ, ਹੁਣ ਤੁਸੀਂ ਤੁਰ ਫਿਰ ਸਕਦੇ ਹੋ?
ਨਹੀਂ ਜੀ।
ਨਹੀਂ ਕਰਦੇ, ਸਾਰਾ ਦਿਨ ਪਈ ਲੰਘਦਾ।
ਹਾਂ ਜੀ।
ਇੱਕ ਸੂਰਤ ਦੀਂਦੀ ਹੈ।
ਇੱਕ ਸੂਰਤ ਦੀਂਦੀ ਹੈ, ਮਾਤਾ ਕਹਿੰਦੀ ਇੱਕ ਸੂਰਤ ਦੀਂਦੀ ਹੈ ਵੀ ਸਾਡਾ ਬੱਚਾ ਸਾਡੇ ਅੱਖਾਂ ਅੱਗੇ ਪਿਆ, ਪਰ ਉਹ ਗੱਲ ਨਹੀਂ ਵੀ ਇਹ ਕੋਈ ਤੁਰ ਵੀ ਨਹੀਂ ਸਕਦਾ, ਲੈਟਰਿੰਗ ਬਾਥਰੂਮ ਵੀ ਚੱਕ ਕੇ ਕਰਾਉਂਦੇ ਆ।
ਬਹਾ ਕੇ ਲੈ ਕੇ
ਕੋਈ ਥਾਲ 'ਚ ਜਚਾ ਕੇ ਰੋਟੀ ਨਹੀਂ ਖਾ ਸਕਦਾ।
ਜੇ ਲੈ ਕੇ ਨਾ ਬਾਹਰ ਵੀਚਰ ਤੇ ਬਹਾ ਕੇ ਲੈ ਕੇ ਜਾਣਾ, ਚੱਕ ਕੇ ਵਿੱਚ ਤੇ ਪਾਉਣਾ, ਚੱਕ ਕੇ ਪਾਉਣਾ ਨੂੰ।
ਤੇ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਂ ਜੀ?
ਮੈਂ ਭੂਰਾ ਸਿੰਘ ਜੀ।
ਭੂਰਾ ਸਿੰਘ ਖਾਲਸਾ ਜੀ, ਇਹਦਾ ਨਾਮ ਮਹਿਮਾ ਬਿਜਲੀ ਵਾਲਾ ਵੀ ਕਹਿ ਦਿੰਦੇ। ਇਹ ਬਹੁਤ ਵਧੀਆ ਮਾਹਰ, ਸਾਡੇ ਘਰਾਂ ਕੋਲੇ ਵੀ ਤੁਸੀਂ ਦੁਕਾਨ ਕੀਤੀ ਸੀ ਮਹਿਮਾ ਜੀ, ਉਦੋਂ ਤੁਸੀਂ ਟੀਵੀ ਟੂਵੀਆਂ ਦੇ ਕੰਮ ਕਿਰਾਏ ਤੇ ਲੈ ਕੇ ਕੀਤੀ ਸੀ। ਫਿਰ ਤੁਸੀਂ ਹੌਲੀ ਹੌਲੀ ਅੱਡੇ ਤੇ ਦੁਕਾਨ ਕੀਤੀ, ਉੱਥੇ ਵੀ ਤੁਹਾਡਾ ਕੰਮ ਬਹੁਤ ਵਧੀਆ ਚੱਲਿਆ। ਵਾਹਿਗੁਰੂ ਨੇ ਭਾਈ ਉਦੋਂ ਬਹੁਤ ਕਿਰਪਾ ਕੀਤੀ, ਕੰਮ ਬਹੁਤ ਸੋਹਣਾ ਚੱਲਿਆ। ਬੜਾ ਦਿਮਾਗ ਆ ਬਾਈ ਜੀ ਦਾ ਕੰਮ 'ਚ, ਬਿਜਲੀ ਦੇ ਕੰਮ ਦੀ ਹਜੇ ਤੱਕ ਵੀ ਕਿਸੇ ਨੇ ਨੌਲੇਜ ਲੈਣੀ ਹੋਵੇ ਨਾ ਤੇ ਹੁਣ ਵੀ ਤੁਹਾਨੂੰ ਦੱਸ ਦੇਣਗੇ। ਪਰ ਹਾਂ ਵੀ ਮੂੰਹ ਮੂੰਹ ਜ਼ਬਾਨੀ ਦੱਸ ਦੇਣਗੇ। ਪਰ ਜਦੋਂ ਪ੍ਰਮਾਤਮਾ ਦੀ ਜਦੋਂ ਕਹਿਰ ਆਉਂਦਾ ਨਾ ਵੀਰੇ, ਇਹ ਪੁੱਛ ਕੇ ਨਹੀਂ ਆਉਂਦਾ ਕਿਸੇ ਨੂੰ। ਉਦੋਂ ਫਿਰ ਕਹਿੰਦੇ ਆ ਪ੍ਰਮਾਤਮਾ ਤੋਂ ਐਂ ਡਰ ਕੇ ਰਹਿਣਾ ਪੈਂਦਾ ਵੀਰੇ। ਇਹਨੂੰ ਐਂ ਕਹਿੰਦੇ ਹੁੰਦੇ ਆ ਵੀ ਪ੍ਰਮਾਤਮਾ ਤੋਂ ਡਰ ਕੇ ਰਹੋ। ਆਹੀ ਚੀਜ਼ ਜਦੋਂ ਪ੍ਰਮਾਤਮਾ ਡੇਗਾ ਪਾ ਦੇ ਨਾ ਕਿਸੇ ਗਰੀਬ ਤੇ, ਮਾਤਾ ਡੇਗਾ ਪਾ ਦੇ, ਤੇ ਫਿਰ ਉਹ ਉੱਠਦਾ ਨਹੀਂ ਬੰਦਾ।
ਉੱਠਦਾ ਨਹੀਂ, ਉਦੋਂ ਕੋਈ ਹਿੰਮਤ ਨਹੀਂ ਪੈਂਦੀ ਠਾਉਣ ਦੀ ਬੱਚੇ, ਉਦੋਂ ਹਿੰਮਤ ਪੈਂਦੀ ਨਹੀਂ ਠਾਉਣ ਦੀ।
ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹਣਾ, ਕੋਈ ਵੀ ਇਹ ਮਹਿਮਾ ਜੀ ਨੂੰ ਦੇਖ ਰਹੇ ਆ, ਆ ਮਾਤਾ ਜੀ ਨੂੰ ਦੇਖ ਰਹੇ ਆ, ਇਹਦੇ ਘਰ ਵਾਲੀ ਨੂੰ ਦੇਖ ਰਹੇ ਆ, ਬਈ ਵਾਹਿਗੁਰੂ ਅੱਗੇ ਅਰਦਾਸ ਕਰਿਓ ਬਈ ਮਹਿਮਾ ਜੀ ਦੇ ਘਰ ਪਰਿਵਾਰ ਚੱਲੇ, ਕਿਵੇਂ ਨਾ ਕਿਵੇਂ ਚੱਲੇ, ਇਹਦੀ ਘਰ ਵਾਲੀ ਨੂੰ ਨੌਕਰੀ ਲਾ ਦੇ ਸਰਕਾਰ, ਭਲਾ ਕੁਛ ਕਰ ਦੇ। ਮੈਂ ਕਹਿਣਾ ਵੀ ਇਹਦਾ ਪਰਿਵਾਰ ਚੱਲਦਾ ਹੋਵੇ, ਕਿਉਂਕਿ ਇਹ ਵੀ ਵਿਚਾਰਾ ਬਿਜਲੀ ਮਹਿਕਮੇ ਵਾਲਿਆਂ ਨਾਲ ਹੀ ਕੰਮ ਕਰ ਰਿਹਾ। ਬਿਜਲੀ ਮਹਿਕਮੇ ਵਾਲਿਆਂ ਨਾਲ ਹੀ ਕੰਮ ਕਰ।
ਜਿਹੜੇ ਸਰਕਾਰੀ ਹੁੰਦੇ ਆ, ਉਹਨਾਂ ਨਾਲ ਹੀ ਕੰਮ ਕਰਦੇ ਸੀ। ਉਹਨਾਂ ਨਾਲ ਕੰਮ ਕਰਦੇ ਤੁਹਾਡੇ ਨਾਲ ਆ ਵਾਪਰਿਆ, ਤੁਸੀਂ ਪ੍ਰਾਈਵੇਟ ਤੌਰ ਤੇ ਕੰਮ ਕਰਦੇ ਸੀ। ਮਤਲਬ ਮੈਂ ਕਹਿਣਾ ਚਾਹੁੰਦਾ ਵੀ ਕੋਈ ਨਾ ਕੋਈ ਰੁਜ਼ਗਾਰ ਦਿਓ ਜੀ ਇਹਨਾਂ ਨੂੰ ਵੀ, ਜ਼ਰੂਰੀ ਹੁੰਦਾ, ਕਿਉਂਕਿ ਅੱਜ ਕੋਈ ਵੀ ਜਿਹੜਾ ਘਰ ਚੋਂ ਕਮਾਉਣ ਵਾਲਾ ਉਹ ਤਾਂ ਪਿਆ ਵੀ ਇਹਨਾਂ ਦਾ ਘਰ ਕਿਵੇਂ ਚੱਲੂਗਾ, ਸੋਚਣ ਵਾਲੀ ਗੱਲ ਆ। ਬਾਕੀ ਬਾਈ ਜੀ, ਜੋ ਵੀ ਇਸ ਵੀਡੀਓ ਨੂੰ ਦੇਖੂਗਾ ਬਈ, ਕੋਈ ਪਾਪੀ ਰੂਹ ਹੀ ਹੋਊਗੀ ਜਿਹੜਾ ਇਹਨੂੰ ਸ਼ੇਅਰ ਨਾ ਕਰੂਗਾ। ਸ਼ੇਅਰ ਵੀ ਕਰਨਾ, ਵਾਹਿਗੁਰੂ ਲਿਖ ਕੇ ਵੀ ਭੇਜਣਾ, ਵੱਧ ਤੋਂ ਵੱਧ ਮਹਿਮੇ ਦੀ ਸਪੋਰਟ ਕਰਨੀ ਆ ਵੀਰੇ। ਕੋਈ ਨਾ ਕੋਈ ਇਹਦੇ ਲਈ ਅੱਗੇ ਆਵੇ। ਬਹੁਤ ਜ਼ਰੂਰੀ ਹੁੰਦਾ ਬਈ ਕਿਸੇ ਬੰਦੇ ਦੀ ਹੈਲਪ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਮੈਂ ਗੱਲ ਦੀ ਸਮਾਪਤੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।